ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਪੰਜਾਬ ਦੇ ਕਬੂਤਰਬਾਜ਼ ਭਰਾਵਾਂ ਨੂੰ। ਜੀ ਆ ਸਾਰੇ ਵੀਰਾਂ ਦਾ ਸਾਡੇ ਦਾ ਇਕੱਠ ਹੋਇਆ ਸੀਗਾ ਜੀ, ਕਮੇਟੀ ਦਾ, ਜਿੰਨੇ ਵੀ ਸਾਰੇ ਭਰਾ ਬੈਠੇ ਨੇ, ਪ੍ਰਧਾਨ ਸਾਹਿਬ ਬੈਠੇ ਨੇ, ਕਿ ਅਸੀਂ ਇੱਧਰ ਕਰ ਲਾ ਬੜੀ।
ਉਹ ਚਲੇ ਗਏ।
ਬਾਈ ਜੀ, ਕਮੇਟੀ ਨੇ ਇਹ ਡਿਸੀਜਨ ਲਿਆ ਵੀ ਕੀਪੇ ਨੂੰ ਪੰਜਾਹ ਹਜ਼ਾਰ ਰੁਪਇਆ ਜੁਰਮਾਨਾ ਤੇ ਇੱਕ ਸਾਲ ਲਈ ਛੱਬੀ ਦੀ, ਅੱਜ ਵਾਲੀ ਕਿੰਨੀ ਤਰੀਕ ਆ ਬਾਈ?
ਅੱਜ ਦੀ ਤਰੀਕ ਤੱਕ ਬੈਨ ਆ।
ਛੱਬੀ ਤਰੀਕ ਆ, ਅੱਠਵਾਂ ਮਹੀਨਾ ਨਾ। ਅੱਠ- ਹਾਂ, ਇੱਕ ਸਾਲ ਲਈ ਕੀਪਾ ਬਾਜ਼ੀਆਂ ਤੋਂ ਬੈਨ ਆ। ਸੋ ਕੋਈ ਹਾਂ, ਨਾ ਕਿਸੇ ਦੇ ਕਬੂਤਰ ਸਾਂਭ ਸਕਦਾ, ਨਾ ਕਿਸੇ ਦੇ ਉਡਾ ਸਕਦਾ।
ਨਾ ਕਿਸੇ ਦੇ ਕਬੂਤਰ ਉਡਾ ਸਕਦਾ,
ਇਹਦਾ ਸਾਰੇ ਭਰਾਵਾਂ ਨੂੰ ਬੇਨਤੀ ਆ ਵੀ ਕੋਈ ਅ, ਕੀਪੇ ਨਾਂ ਤੇ ਕਿਤੇ ਵੀ ਕਬੂਤਰ ਨਾ ਉੱਡਣ ਦੇਵੇ।
ਜੇ ਕਿ ਕਲੱਬ ਛੋੜਦਾ।
ਤੇ ਜਿਹੜਾ ਪੰਜਾਹ ਹਜ਼ਾਰ ਰੁਪਈਆ ਜੁਰਮਾਨਾ ਲਾਇਆ, ਉਹ ਗੁਰੂ ਘਰ ਇਹ ਜਾ ਕੇ ਮਾਫੀ ਮੰਗਣਗੇ ਤੇ ਨਾਲੇ ਇਹ ਗੁਰੂ ਘਰ ਜਾ ਕੇ ਉੱਥੇ ਹਰਿਮੰਦਰ ਸਾਹਿਬ ਮੱਥਾ ਟੇਕ ਕੇ ਉਹਦੀ ਪਰਚੀ ਕਟਾ ਕੇ ਸਾਡੀ ਕਮੇਟੀ ਨੂੰ ਜਮ੍ਹਾਂ ਕਰਾਉਣਗੇ ਪੰਜਾਹ ਹਜ਼ਾਰ ਦੀ। ਤੇ ਗਾਂਹ ਵਾਰੀ ਜਿਹੜਾ ਇਦਾਂ ਗੋਲੀ ਲਾਉਂਦਾ ਫੜਿਆ ਗਿਆ, ਉਹਨੂੰ ਪੰਜ ਸਾਲ ਲਈ ਬੈਨ ਕਰਾਂਗੇ ਤੇ ਜਿਹਦੇ ਘਰੋਂ ਕਬੂਤਰ ਹੋਊਗਾ ਉਹਨੂੰ ਵੀ ਬੈਨ ਕਰਾਂਗੇ ਤੇ ਜਿਹੜਾ ਕਬੂਤਰ ਲੈ ਕੇ ਜਾਊਗਾ ਬਾਜੀ ਤੇ ਉਹਨੂੰ ਵੀ ਬੈਨ ਕਰਾਂਗੇ ਤੇ ਪਲੱਸ ਉਹਦੀ ਉਹਦੀ ਵਾਰੀ ਤਿੰਨ ਗੁਣਾ ਆ ਵਧੂਗਾ।
ਇੱਕ ਲੱਖ।
ਹੁਣ ਪੰਜਾਹ ਹਜ਼ਾਰ ਲਾਇਆ, ਡੇਢ ਲੱਖ ਲਾਵਾਂਗੇ।
ਠੀਕ ਹੈ ਜੀ, ਸਤਿ ਸ਼੍ਰੀ ਅਕਾਲ।
ਸਹੀ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਚਲੋ ਜੀ, ਚਲੋ ਚੱਲੀਏ ਹੁਣ ਯਾਰ, ਬਹੁਤ ਟਾਈਮ ਹੋ ਗਿਆ।
ਹੋਰ ਯਾਰ।
ਚੱਲ ਕੱਟ ਦੇ ਵੀ।
ਹਾਂਜੀ ਵੀਰੇ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਵੀਰੇ, ਜਿਹੜਾ ਉਹ ਕਬੂਤਰਬਾਜੀ ਦੇ ਰਿਲੇਟਡ ਮੇਰੇ ਸੰਬੰਧ ਜਿਹੜਾ ਮਸਲਾ ਚੱਲਦਾ ਵੀ ਕੀਪਾ ਨਸ਼ਾ ਲਾਉਂਦਾ, ਆਹ ਪਿਆ ਵੀਰੇ ਮੇਰਾ ਪ੍ਰੂਫ, ਠੀਕ ਆ? ਕਿਤੇ ਵੀ ਜਾ ਕੇ ਚੈੱਕ ਕਰ ਸਕਦਾ ਬੰਦਾ ਵੀ ਜੇ ਮੈਂ ਨਸ਼ਾ ਲਾਉਂਦਾ ਵਾਂ, ਕਿਤੇ ਵੀ ਟੈਸਟ ਕਰਾ ਲੈਣ, ਠੀਕ ਆ? ਆਪਾਂ ਕਮੇਟੀ ਨੂੰ ਵੀ ਕਿਹਾ, ਕਮੇਟੀ ਆਪਣੀ ਸਰਕਾਰ ਜਾਊਗਾ ਵੀ ਕੋਈ ਇਹੋ ਜਿਹੀ ਗੱਲ ਨਹੀਂ ਹੈਗੀ ਵੀ ਮੈਂ ਨਸ਼ਾ ਚੈੱਕ ਕਰਾਉਂਦਾ ਕੀ ਹੈਗਾ ਵੀ ਡੋਪ ਚ ਆਵੇ, ਠੀਕ ਆ? ਐ ਕਰਕੇ ਸਾਰਾ ਮੈਂ ਇਹਦੇ 'ਚ ਭਰਦਾ, ਠੀਕ ਆ? ਆਹਾ ਆਹ ਵਾ, ਤੇ ਉਦੋਂ ਬਾਅਦ ਆ ਗੋਲੀ ਆ ਜਿਹੜੀ ਇਹ ਤੋੜ ਕੇ ਐ ਇੱਕ ਟੁੱਟੂਗੀ ਕਰਦ ਨਾਲ, ਕਿਹੜੀ ਆ ਥੋੜੀ ਜੀ ਵੀ ਐ ਮੈਂ ਇਹ ਗੋਲੀ ਭਰਦਾ ਵਿੱਚ, ਠੀਕ ਆ? ਚਿੱਟੀ ਵੀ। ਹਾਂ ਚੱਲ ਆਪਾਂ ਨਾਂ ਤਾਂ ਨਹੀਂ ਦੱਸ ਸਕਦੇ ਵੀਰੇ, ਕੋਈ ਵੀ ਬੰਦਾ ਨੂੰ ਨਸ਼ਾ ਪ੍ਰੂਫ ਕਰਦੇ, ਬਸ ਸਦਾ ਲਈ ਕਬੂਤਰਬਾਜ਼ੀ ਛੱਡ ਦਾਂਗੇ। ਅੱਜ ਅਸੀਂ ਉੱਥੇ ਗਏ ਸੀ, ਠੀਕ ਆ? ਕਮੇਟੀ ਨਾਲ ਸਾਰੀ ਗੱਲਬਾਤ ਹੋਈ ਆ ਵੀ ਜਾਂ ਮੇਰਾ ਕਬੂਤਰ, ਮੇਰਾ ਕੋਈ ਨਾਂ ਜਾਂ ਮੈਂ ਸਾਂਭਿਆ ਵੀ ਕੋਈ ਬੰਦਾ ਪ੍ਰੂਫ ਕਰਦੇ, ਮੈਂ ਤਾਂ ਵੀ ਬੈਨ ਹੁੰਦਾ। ਕਿਸੇ ਕਿਸੇ ਗੱਲੋਂ ਮੈਂ ਕੋਈ ਮੁੱਕਰਿਆ ਨਹੀਂ, ਠੀਕ ਆ? ਮੈਂ ਉੱਥੋਂ ਆ ਗਿਆ, ਉਹਨਾਂ ਨੇ ਬਾਅਦ ਚ ਮੇਰੇ ਬਾਅਦ ਵੀਡੀਓ ਪਾਤੀ ਵੀ ਕੀਪੇ ਨੂੰ ਬੈਨ ਕਰਨਾ। ਸਾਰੇ ਬੰਦੇ ਇਹੀ ਗੱਲ ਕਹੀ ਵੀ ਕੀਪਾ ਬੈਨ ਕਰੋ ਬਸ।
ਨੰਬਰ ਦੋ ਬਾਈ, ਜਿੱਦਾਂ ਕੁੱਸੇਬਾਜੀ ਸੀ, ਆਪਾਂ ਟੈਲੇ ਨੂੰ ਕਿਹਾ ਵੀ ਐ ਕਿਹਾ ਕਬੂਤਰ ਆ, ਵੀ ਕੋਹ ਮਰਜ਼ੀ ਦੀ ਇਹ 'ਚ ਨਸ਼ਾ ਸਾਬਤ ਹੋ ਗਿਆ, ਆਪਾਂ ਨੂੰ ਬੈਨ ਕਰ ਦਿਓ। ਅੱਜ ਪਹਿਲਾਂ ਮੈਨੂੰ ਬੈਨ ਕਰਦੇ ਸੀ, ਬਾਅਦ ਚ ਇੱਕੇ ਦਮ ਹੀ ਕਮੇਟੀ ਨੇ ਫੈਸਲਾ ਲਿਆ ਕੀਪਾ ਬੈਨ ਕਰਨਾ।
ਹਾਂ ਵੀ ਕਹਿੰਦੇ ਆਹ ਨਸ਼ਾ ਆ ਜਿਹੜਾ ਕਹਿੰਦੇ ਆ, ਆਹ ਪ੍ਰੂਫ ਪਿਆ ਵਾ ਸਾਰਾ, ਜੋ ਵੀ ਆ ਮੈਂ ਦਊਂਗਾ।
ਇਹ ਗੱਲ ਬਾਈ ਇਹ ਸਹੀ ਆ, ਦੱਸੋ।
ਕੋਈ ਇੱਕ ਬੰਦਾ ਵੀ ਇਹ ਨਸ਼ਾ ਮੈਂ ਵੀ ਕਰ ਦੇਵੇ, ਇਹ ਵਿਟਾਮਿਨ ਆ, ਠੀਕ ਆ, ਜੋ ਕੁਝ ਵੀ ਹੈਗਾ ਉਹ ਸਾਨੂੰ ਪਤਾ, ਲਿਆਵਣ ਜਿੱਥੇ ਮਰਜ਼ੀ ਜਾ ਕੇ ਆਪਦਾ ਪ੍ਰੂਫ ਬਣਾ ਕੇ ਸਾਨੂੰ ਦੱਸ ਦੇਣ।
ਡੱਬੀ ਵੀ ਦੇ ਦੂੰਗੇ।
ਹਾਂ, ਜੇ ਕਹਿਣਗੇ ਵੀ ਲੈਵਲ ਚਾਹੀਦਾ, ਉਹ ਵੀ ਦਊਂਗਾ ਮੈਂ ਟੈਸਟ ਕਰਾਉਣ ਨੂੰ। ਕੋਈ ਵੀ ਬੰਦਾ ਜੇ ਮੇਰੇ ਤੇ ਕਸੂਰ ਕੱਢ ਦੇਵੇ ਵੀ ਹਾਂ ਮੈਂ ਨਸ਼ਾ ਲਾਉਣਾ, ਤਾਂ ਮੈਂ ਸਦਾ ਲਈ ਕਬੂਤਰਬਾਜ਼ੀ ਛੱਡਣ ਨੂੰ ਤਿਆਰ ਹਾਂ।
ਵੀ ਸਾਨੂੰ ਆਸ ਆ ਬਈ ਸਾ- ਸਾਨੂੰ ਇਨਸਾਫ ਮਿਲੇ।
ਹਾਂ।
ਗੁਰਪ੍ਰੀਤ ਵੜਿੰਗ ਦਾ ਕੋਈ ਸਾਨੂੰ ਆਸ ਆ।
ਗੁਰਪ੍ਰੀਤ ਵੀਰਾ ਵੜਿੰਗ ਵੀ ਸਾਨੂੰ ਆਸ ਆ ਵੀ ਸਾਡੇ ਨਾਲ ਇਨਸਾਫ ਕਰਿਆ ਜਾਵੇ।
ਵੀ ਸਾਨੂੰ ਆਸ ਆ ਵੀ ਜੇ ਸਾਡਾ ਨਸ਼ਾ ਹੁੰਦਾ, ਸਾਨੂੰ ਸਜ਼ਾ ਬਿਆਨ ਕਰੋ।
ਅੱਜ ਉਹ ਵੀਡੀਓ 'ਚ ਜੇ ਮੈਂ ਬੈਠਾ ਤਾਂ ਦੱਸਣ, ਜੇ ਮੈਂ ਨਸ਼ਾ ਲਾਉਂਦਾ ਤਾਂ ਮੈਨੂੰ ਪੱਕਾ ਹੀ ਬੈਨ ਕਰਦਾ ਜ਼ਿੰਦਗੀ ਭਰ ਲਈ। ਮੈਂ ਉਹ ਵੀਡੀਓ 'ਚ ਸੀਗਾ, ਪਰ ਇਹਨਾਂ ਨੇ ਮੈਂ ਵਿੱਚ ਨਹੀਂ ਲਿਆ। ਮੈਂ ਆ ਗਿਆ ਇਹਨਾਂ ਨੂੰ ਤੋਂ ਬਾਅਦ ਮੇਰੇ ਜਾਣ ਕੇ ਵੀਡੀਓ ਪਾਤੀ ਵੀ ਹਾਂ ਕੀਪਾ ਬੈਨ ਆ, ਵੀ ਪੱਕਾ ਹੀ ਇਹ ਬੈਨ ਕਰਨਾ, ਕਿਉਂਕਿ ਮੈਂ ਤਾਂ ਨਾ ਕਬੂਤਰ ਆ ਨਾ ਕੋਈ ਮੇਰੀ ਵੀਡੀਓ ਆ, ਕਿਉਂਕਿ ਮੈਂ ਇੰਨੇ ਦਿਨ ਦਾ ਪ੍ਰੂਫ ਤਾਂ ਨਹੀਂ ਪਾਉਂਦੇ, ਕਿਉਂਕਿ ਕਮੇਟੀ ਨਾਲ ਗੱਲ ਚੱਲਦੀ ਸੀ ਵੀ ਆਪਾਂ ਬਹਿ ਕੇ ਗੱਲ ਕਰਾਂਗੇ। ਕੋਈ ਬਹਿ ਕੇ ਇਹਨਾਂ ਨੇ ਸੁਣਵਾਈ ਨਹੀਂ ਕਰੀ, ਪਰ ਆ ਮੈਂ ਸੁਣਵਾਈ ਦਿੰਦਾ ਵੀ ਮੇਰਾ ਕੋਈ ਵੀ ਬੰਦਾ ਨਸ਼ਾ ਪ੍ਰੂਫ ਕਰ ਦੇ, ਮੈਂ ਕਬੂਤਰ ਨੂੰ ਪ੍ਰੂਫ ਨਸ਼ਾ ਦਿੰਦਾ ਵੀ ਜਾਂ ਅੱਜ ਤੱਕ ਮੇਰਾ ਕਬੂਤਰ ਮਰਿਆ ਹੋਵੇ ਵੀ ਨਸ਼ੇ ਦੇ ਨਾਲ।
ਅੱਜ ਵੀ ਕਿਹਾ
ਠੀਕ ਆ, ਅੱਜ ਵੀ ਮੈਂ ਕਿਹਾ ਵੀ ਮੈਂ ਪ੍ਰੂਫ ਕਰਦਾ, ਮੈਂ ਦਿੰਦਾ, ਉੱਥੇ ਵੀ ਦਿੰਦਾ ਸੀ, ਪਰ ਕਿਸੇ ਨੇ ਇਹ ਨਹੀਂ ਕਿਹਾ ਵੀ ਹਾਂ ਲਿਆ ਕਰ ਅਸੀਂ ਲੈ ਜਾਂਦੇ ਆ। ਕਿੱਟਾਂ ਆ ਜਾਣਗੀਆਂ ਉਦੋਂ ਵੀ ਮੈਂ ਕਬੂਤਰ ਨੂੰ ਲਾ ਦੂੰ, ਉਦੋਂ ਵੀ ਚੈੱਕ ਕਰ ਲਓ ਵੀ ਜੇ ਮੇਰੇ ਕਬੂਤਰ 'ਚ ਨਸ਼ਾ ਨਿਕਲਿਆ ਹੋਵੇ। ਸਤਿ ਸ੍ਰੀ ਅਕਾਲ ਵੀਰੇ ਸਾਰਿਆਂ ਨੂੰ। ਨਾਲੇ ਵੀਰੇ ਇੱਕ ਜੇ ਆਪਾਂ ਨੂੰ ਕੋਈ ਇਹੋ ਜਿਹੀ ਮੁੱਕਰਨ ਵਾਲੀ ਗੱਲ ਹੁੰਦੀ, ਮੈਂ ਮੁੱਕਰ ਜਾਂਦਾ ਵੀ ਹਾਂ ਯਾਰ ਵੀ ਮੇਰੇ ਬੰਦੇ ਨੇ ਕਬੂਤਰ ਨਹੀਂ ਸਾਂਭਿਆ, ਵੀ ਕਿ ਜਿਨ੍ਹਾਂ ਦਾ ਕਬੂਤਰ ਸੀ ਉਹਨਾਂ ਤੋਂ ਵੀਡੀਓ ਪਾਉਣ ਦੇ ਵੀ ਸਾਡਾ ਸਾਰਾ ਕੁਝ ਆ, ਠੀਕ ਆ, ਆਪਣੇ ਬੰਦੇ ਨੇ ਕਬੂਤਰ ਸਾਂਭਿਆ, ਜੇ ਕੋਈ ਨਸ਼ਾ ਦਿੱਤਾ ਜਾਂ ਉਹੋ ਜਿਹੀ ਗੱਲ। ਮੈਂ ਕਮੇਟੀ ਨੂੰ ਵੀ ਕਿਹਾ ਬਹਿਣ ਸਾਰ, ਕਮੇਟੀ ਕਹਿੰਦੇ ਵੀ ਕਬੂਤਰ ਕਿਹਨੇ ਸਾਂਭਿਆ? ਮੈਂ ਕਿਹਾ ਬੂਟੇ ਨੇ ਸਾਂਭਿਆ, ਵੀ ਸਾਨੂੰ ਕੋਈ ਬਾਜੀ ਦਾ ਨਹੀਂ ਪਤਾ, ਅਸੀਂ ਉਹਦੇ ਬਾਜੀ ਦੇ ਸੀਗੇ ਜਿਹੜੀ ਸਕੂਟਰੀ ਵਾਲੀ ਆ, ਠੀਕ ਹੈ, ਜਿੱਤੇ ਆ। ਵੀ ਹਾਂ ਆਪਾਂ ਨੂੰ ਕੋਈ ਇਹੀ ਗੱਲ ਦਾ ਨਹੀਂ ਹੈਗਾ ਵੀ ਇਤਰਾਜ਼ ਵੀ ਹਾਂ ਸਾਨੂੰ ਕਹਿੰਦੇ ਆ, ਪਰ ਸਾਡੇ ਤੇ ਨਸ਼ਾ ਪ੍ਰੂਫ ਕਰਕੇ ਦਿਖਾ ਦੇਣ ਵੀ ਸਾਨੂੰ ਕੋਈ ਡਰ ਨਹੀਂ ਵੀ ਜਾਂ ਕਿਸੇ ਗੱਲੋਂ ਅਸੀਂ ਮੁੱਕਰਦੇ ਆ। ਠੀਕ ਆ, ਆਪਣੇ ਬੰਦੇ ਨੇ ਕਬੂਤਰ ਸਾਂਭਿਆ ਸੀ, ਉਹ ਗੱਲ ਸੱਚ ਆ।